ਦੀ।
ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ।
ਐਸੇ ਸੂਟ ਸਿਆਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, ਇੱਕ ਬਟਾ ਤਿੰਨ ਛਾਤੀਆਂ ਨੰਗੀਆਂ, ਕਰਦੇ ਰੀਸ ਕਰਾਨੀ ਦੀ। ਦਿਨ ਕਾਲ ਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਮੂਹਰੋਂ ਕੇਸ ਕਟਾਵਣ, ਵੱਜਦੇ ਗਿੱਚੀ ਤੇ ਲਟਕਾਵਣ, ਤੇ ਇੱਕ ਕੰਨ ਚ ਪਹਿਨ ਲੈ ਬੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ, ਲੱਕੀ ਜੀਨ ਚੜਾ ਲਈ ਆਂਗਾ। ਹੈ ਲੜਕਾ ਕੇ ਲੜਕੀ ਭੋਰਾ ਸਮਝ ਨਾ ਆ ਰਹੀ ਆਂਗਾ।
ਭੋਰਾ ਭਰਨਾ ਮੰਨਦੇ ਹਾਨੀ, ਮਰਦੋਂ ਬਣਨਾ ਚਾਹਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪੈਣ ਜਪਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ।